Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 14 ਦਸੰਬਰ ਦਿਨ ਵੀਰਵਾਰ ਨੂੰ ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਮੁੱਦੇ ਅੱਜ ਤੁਹਾਡੇ ਨਾਲ ਸਾਂਝੇ ਕਰਨੇ। ਸਭ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਅਬਾਰਸ਼ਨ ਦੀ ਦਵਾਈ ਦੇ ਉੱਪਰ ਵਿਵਾਦ ਹੋ ਰਿਹਾ। ਇੱਕ ਦਵਾਈ ਜਿਹੜੀ ਯੂਜ਼ ਕੀਤੀ ਜਾਂਦੀ ਹੈ ਅਬਾਰਸ਼ਨ ਦੇ ਲਈ, ਉਹਦੇ ਲਈ ਇਸ ਵੇਲੇ ਕਾਫੀ ਵਿਵਾਦ ਚੱਲ ਰਿਹਾ। ਦੂਜਾ, ਓਹਾਇਓ ਦੇ ਵਿੱਚ ਜਿਹੜੇ ਨਾਬਾਲਗ ਨੇ, ਮਾਈਨਰ ਨੇ, ਉਹਨਾਂ ਦੇ ਲਈ ਜਿਹੜੀ ਜੈਂਡਰ ਅਫਰਮੇਸ਼ਨ ਆ, ਉਹਦੇ ਉੱਤੇ ਫਿਰ ਵਿਵਾਦ ਪੈਦਾ ਹੋਇਆ। ਉਹ ਗੱਲਬਾਤ ਕਰਾਂ ਕਿ ਅਮਰੀਕਾ ਦੇ ਵਿੱਚ ਵਿਆਜ ਦਰਾਂ ਦੇ ਉੱਤੇ ਜਿਹੜਾ ਫੈਸਲਾ ਕੀਤਾ ਗਿਆ, ਉਹਦੇ ਉੱਤੇ ਚਰਚਾ, ਤੇ ਆਖਰ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜੀ ਇੰਪੋਰਟ ਆ, ਉਹਦੀਆਂ ਕੀਮਤਾਂ ਦੇ ਵਿੱਚ ਕਮੀ ਆਈ ਆ, ਇਹਦੇ ਨਾਲ ਸੰਬੰਧਿਤ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾਂ ਸੁਪਰੀਮ ਕੋਰਟ ਨੇ ਇਸ ਟਰਮ ਦੇ ਵਿੱਚ ਡਿਸਾਈਡ ਕਰਨਾ ਆ ਕਿ ਜਿਹੜੀ ਅਬੋਰਸ਼ਨ ਡਰੱਗ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਦੀ ਐਕਸੈਸ ਜਿਹੜੀ ਆ, ਉਹਨੂੰ ਲਿਮਿਟ ਕੀਤਾ ਜਾਵੇ। ਇਹ ਇਸ਼ੂ ਬਹੁਤ ਸੈਂਸਿਟਿਵ ਆ ਅਬੋਰਸ਼ਨ ਦਾ, ਤੇ ਅਬੋਰਸ਼ਨ ਦੇ ਉੱਤੇ ਕਈ ਸਟੇਟਾਂ ਦੇ ਵਿੱਚ ਬੈਨ ਆ, ਕੁਛ ਦੇ ਉੱਤੇ ਵਿੱਚ ਵਿਚਾਲਾ ਆ ਤੇ ਕਈਆਂ 'ਚ ਕਾਫੀ ਢਿੱਲ ਆ। ਬਾਈਡਨ ਐਡਮਿਨਿਸਟ੍ਰੇਸ਼ਨ ਤੇ ਜਿਹੜੇ ਇਹਦੇ ਦਵਾਈ ਬਣਾਉਣ ਦੇ, ਦਵਾਈ ਦਾ ਨਾਂ ਮਿਫਰਪਿਸਟੋਨ ਦੱਸਦੇ ਆ। ਸੋ ਮਿਫਰਪਿਸਟੋਨ ਦਵਾਈ ਤੇ ਜਿਹੜੇ ਬਾਈਡਨ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੇ ਹੁਣ ਜਸਟਿਸ ਡਿਪਾਰਟਮੈਂਟ ਨੂੰ ਕਿਹਾ ਆ ਕਿ ਓਵਰਟਰਨ ਕਰਨ ਦੇ ਲਈ ਜਿਹੜਾ ਲੋਅਰ ਕੋਰਟ ਦੀ ਰੂਲਿੰਗ ਆ, ਜਿਹਦੇ ਨਾਲ ਇਹ ਦਵਾਈ ਜਿਹੜੀ ਮੈਡੀਕੇਸ਼ਨ ਆ, ਇਹ ਮਿਲਣੀ ਮੁਸ਼ਕਲ ਹੋ ਜਾਊਗੀ। ਔਰ ਇਹ ਦੋ ਡਰੱਗ ਨੇ ਇਹਦੇ ਵਿੱਚ ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ, ਔਰ ਇਹ ਦੋਵੇਂ ਡਰੱਗਸ, ਦੋਵੇਂ ਦਵਾਈਆਂ, ਅੱਧੇ ਤੋਂ ਜ਼ਿਆਦਾ ਅਬੋਰਸ਼ਨ ਅਮਰੀਕਾ ਦੇ ਵਿੱਚ ਇਹਨਾਂ ਦੋਵਾਂ ਦਵਾਈਆਂ ਨਾਲ ਹੁੰਦੇ ਆ। ਅਸੀਂ ਜਾਣਦੇ ਹਾਂ ਅਮਰੀਕਾ ਦੇ ਵਿੱਚ ਅਬੋਰਸ਼ਨ ਇੱਕ ਬਹੁਤ ਵੱਡਾ ਮੁੱਦਾ ਆ। ਇੱਕ ਸੋਚ ਵਾਲੇ ਲੋਕ ਇਹਦੇ ਵਿਰੋਧ ਦੇ ਵਿੱਚ ਆ ਵੀ ਇਹ ਨਹੀਂ ਹੋਣਾ ਚਾਹੀਦਾ, ਕਿਸੇ ਵੀ ਕਿਸਮ ਦੀ ਕੋਈ ਵੀ ਵਿਪਤਾ ਆ ਜਾਵੇ ਤੇ ਅਬੋਰਸ਼ਨ ਅਲਾਉਡ ਨਹੀਂ ਹੋਣਾ ਚਾਹੀਦਾ। ਸਟੇਟਾਂ ਦੇ ਵਿੱਚ ਇਹ ਬੈਨ ਕਰ ਦਿੱਤਾ ਗਿਆ ਟੋਟਲੀ। ਜਿਹੜੇ ਖਾਸ ਕਰ ਆਪਣੇ ਰਿਪਬਲਿਕਨ ਨੇ ਜਾਂ ਸੱਜੇ ਪੱਖੀ ਨੇ, ਉਹ ਇਸ ਗੱਲ ਦੇ ਵਿਰੋਧ ਦੇ ਵਿੱਚ ਨੇ। ਦੂਜਾ ਜਿਹੜਾ ਧਿਰ ਆ, ਉਹ ਥੋੜ੍ਹਾ ਜਿਹਾ ਇਸ ਗੱਲ ਦੇ ਹੱਕ ਵਿੱਚ ਆ ਕਿ ਕੁਝ ਖਾਸ ਹਾਲਤਾਂ ਦੇ ਵਿੱਚ ਅਬੋਰਸ਼ਨ ਕੀਤਾ ਜਾ ਸਕਦਾ, ਤੁਸੀਂ ਕੁੱਖ ਵਿੱਚ ਆਪਣੇ ਬੱਚੇ ਨੂੰ ਟਰਮੀਨੇਟ ਕਰ ਸਕਦੇ ਆ ਜੇਕਰ ਕੁਝ ਹਾਲਤਾਂ ਹੁੰਦੀਆਂ ਆ। ਇਹਦੇ ਵਿੱਚ ਜਿੱਥੇ ਕਿਤੇ ਬੈਨ ਵੀ ਲੱਗ ਗਿਆ ਤੇ ਜਿਹੜੀ ਦੋ ਤਰ੍ਹਾਂ ਇਹਦੀ ਟਰਮੀਨੇਸ਼ਨ ਕੀਤੀ ਜਾਂਦੀ ਆ, ਇੱਕ ਤੇ ਸਰਜਰੀ ਦੇ ਨਾਲ ਤੇ ਦੂਜਾ ਫਿਰ ਦਵਾਈ ਲੈ ਕੇ। ਉਹ ਜਿਹੜੀ ਦਵਾਈ ਲੈ ਕੇ ਅਬੋਰਸ਼ਨ ਕਰਨਾ ਬੰਦੇ ਨੇ, ਉਹਨੇ ਆਪਣੇ ਕੁੱਖ ਦੇ ਵਿੱਚ ਉਹਨੂੰ ਖਤਮ ਕਰਨਾ ਫੀਟਸ ਨੂੰ, ਉਹ ਜਿਹੜਾ ਆ ਉਹ ਦਵਾਈ, ਇਹ ਦਵਾਈ ਮੁੱਖ ਤੌਰ ਦੇ ਉੱਤੇ ਚਰਚਾ ਦੇ ਵਿੱਚ ਆ ਤੇ ਇਹਦੇ ਉੱਤੇ ਹੁਣ ਫੈਸਲਾ ਸਾਰਾ ਟਿਕਿਆ ਵੀ ਇਹ ਸੌਖੀ ਅਵੇਲੇਬਲ ਕਰਾਉਣੀ ਆ ਲੋਕਾਂ ਨੂੰ ਜਾਂ ਨਹੀਂ ਕਰਾਉਣੀ।
ਜਿਹੜੀ ਹੁਣ ਇਹ ਸਕੇਜੂਲ ਕੀਤੀ ਗਈ ਆ ਸਪਰਿੰਗ ਦੇ ਵਿੱਚ, ਉਦੋਂ ਇਹਦੇ ਉੱਤੇ ਡਿਸੀਜਨ ਹੋਊਗਾ ਜੂਨ ਦੇ ਵਿੱਚ ਤੇ ਇਹਦੇ ਤੋਂ ਬਾਅਦ ਫਿਰ ਇਵੈਲੂਏਸ਼ਨ ਕੀਤੀ ਜਾਊਗੀ ਅਬੋਰਸ਼ਨ ਦੀ ਤੇ ਕੀ ਇਹਦੇ ਵਿੱਚ ਹੋਣਾ ਤੇ ਡੈਮੋਕ੍ਰੈਟਸ ਜਿਹੜੇ ਆ ਉਹ ਉਹਨਾਂ ਦੀ 24 ਦੀ ਜਿਹੜੀ ਕੈਂਪੇਨ ਚੱਲਦੀ ਆ, ਉਹਦੇ ਵਿੱਚ ਕੀ ਕਹਿੰਦੇ ਆ। ਜਿਹੜੇ ਜਸਟਿਸਸ ਨੇ, ਇਹਨਾਂ ਨੇ ਅਨਾਉਂਸ ਕੀਤਾ ਕੱਲ ਬੁੱਧਵਾਰ ਨੂੰ ਕਿ ਉਹ ਇਸ ਡਿਸੀਜਨ ਨੂੰ ਰਿਵਿਊ ਕਰਨਗੇ। ਜਿਹੜਾ Conservative US Court of Appeals ਆ, ਜਿਹਦੇ ਵਿੱਚ ਜਿਹੜਾ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੇ ਪ੍ਰੋਪਰ ਜਿਹੜਾ ਪ੍ਰੋਸੀਜਰ ਆ ਉਹਨੂੰ ਫੋਲੋ ਨਹੀਂ ਕੀਤਾ, ਜਦੋਂ ਉਹਨਾਂ ਨੇ ਜਿਹੜੀਆਂ ਰੈਗੂਲੇਸ਼ਨ ਆ ਉਹਨੂੰ ਥੋੜ੍ਹਾ ਜਿਹਾ ਢਿੱਲਾ ਕਰਨਾ ਸ਼ੁਰੂ ਕਰ ਦਿੱਤਾ ਇਹ ਮਿਫਪ੍ਰਿਸਟੋਨ ਦਵਾਈ ਲੈਣ ਦੇ ਲਈ, ਜਿਹੜੀ ਪਹਿਲਾਂ ਅਪਰੂਵ ਕੀਤੀ ਗਈ ਸੀ 20 ਕੁ ਸਾਲ ਪਹਿਲਾਂ। ਹੁਣ ਜਿਹੜੀਆਂ ਚੇਂਜਸ ਆਈਆਂ ਪਿਛਲੇ ਕੁਝ ਸਾਲਾਂ ਦੇ ਵਿੱਚ, ਜਿਹਦੇ ਵਿੱਚ ਇਹ ਸੀਗਾ ਕਿ ਇਹ ਡਰੱਗ ਦੀ ਆਗਿਆ ਦੇ ਦਿੱਤੀ ਗਈ ਸੀ ਇਸ ਦਵਾਈ ਦੀ ਕਿ ਤੁਸੀਂ ਪ੍ਰੈਗਨੈਂਸੀ ਦੇ ਵਿੱਚ ਲੇਟਰ ਸਟੇਜ ਤੇ ਵੀ ਲੈ ਸਕਦੇ ਆ, ਜਾਂ ਮਤਲਬ ਇਹਦੇ ਕੁਝ ਹਫ਼ਤੇ ਹੁੰਦੇ ਵੀ ਆ ਨਾ, ਹਫ਼ਤਿਆਂ ਦੇ ਵਿੱਚ ਤੁਸੀਂ ਲੈ ਸਕਦੇ ਆ, ਇਹਨੂੰ ਅੱਗੇ ਵੀ ਰਿਕਮੈਂਡ ਕਰ ਦਿੱਤਾ। ਦੂਜਾ ਇਹ ਸੀਗਾ ਕਿ ਪੇਸ਼ੈਂਟ ਨੂੰ ਸਿੱਧੀ ਡਾਕ ਰਾਹੀਂ ਦਵਾਈ ਵੀ ਭੇਜੀ ਜਾ ਸਕਦੀ ਆ ਤੇ ਇਹਨੂੰ ਜਿਹੜਾ ਮੈਡੀਕਲ ਪ੍ਰੋਫੈਸ਼ਨਲ ਆ, ਡਾਕਟਰ ਤੋਂ ਬਿਨਾਂ ਕੋਈ ਹੋਰ ਵੀ ਪ੍ਰਸਕ੍ਰਾਈਬ ਕਰ ਸਕਦਾ। ਹੁਣ ਉਹ ਦੋ ਤਿੰਨ ਇਸ਼ੂ ਸੀਗੇ ਜਿਨ੍ਹਾਂ ਦੇ ਉੱਤੇ ਵਿਵਾਦ ਆ ਵੀ ਕੀ ਇਹਨੂੰ ਡਾਕਟਰ ਹੀ ਪ੍ਰਸਕ੍ਰਾਈਬ ਕਰ ਸਕਦਾ ਜਾਂ ਹੋਰ ਕੋਈ ਵੀ ਕਰ ਸਕਦਾ। ਦੂਜਾ ਸੀਗਾ ਵੀ ਕੀ ਮੇਲ ਰਾਹੀਂ ਫਿਰ ਭੇਜੀ ਜਾ ਸਕਦੀ ਹੈ। ਮੇਲ ਰਾਹੀਂ ਭੇਜਣ ਦਾ ਮਤਲਬ ਇਹ ਹੈ ਕਿ ਕੀ ਉਹਨਾਂ ਸਟੇਟਾਂ ਦੇ ਵਿੱਚ ਦਵਾਈ ਭੇਜੀ ਜਾ ਸਕਦੀ ਜਿੱਥੇ ਅਬੋਰਸ਼ਨ ਦੇ ਉੱਤੇ ਪਾਬੰਦੀ ਲੱਗੀ ਆ। ਤੇ ਤੀਜਾ ਸੀਗਾ ਵੀ ਇਹਨੂੰ ਲੇਟਰ ਪ੍ਰੈਗਨੈਂਸੀ ਦੇ ਵਿੱਚ ਯੂਜ਼ ਕੀਤਾ ਜਾ ਸਕਦਾ ਜਾਂ ਨਹੀਂ ਕੀਤਾ ਜਾ ਸਕਦਾ। ਇਹ ਅਪਰੂਵ ਕੀਤੀ ਸੀ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਨੇ ਸੰਨ 2000 ਦੇ ਵਿੱਚ, ਅੱਜ ਤੋਂ 23 ਸਾਲ ਪਹਿਲਾਂ। ਜਿਹੜੀ ਵੱਡੀ ਰਿਸਰਚ ਸੀ ਇਹਦੇ ਵਿੱਚ, ਉਹਨੇ ਦੱਸਿਆ ਸੀ ਵੀ ਇਹ ਇਫੈਕਟਿਵ ਆ। ਜਿਹੜੀ ਦਵਾਈ ਲੈ ਕੇ ਪ੍ਰੈਗਨੈਂਸੀ ਨੂੰ ਖਤਮ ਕਰਨਾ, ਇਹ ਘਰ ਦੇ ਵਿੱਚ ਹੀ ਲਈ ਜਾ ਸਕਦੀ ਹੁੰਦੀ ਆ ਤੇ ਇਹਦਾ ਇਹ ਆ ਕਿ ਇਹ ਕਾਫੀ ਜਿਹੜੀ ਇਹਦੀ ਇੰਪੋਰਟੈਂਸ ਆ, ਪਿਛਲੇ ਆ 1.5 ਕੁ ਸਾਲ ਦੇ ਵਿੱਚ ਕਾਫੀ ਵੱਧ ਗਈ ਆ, ਜਦੋਂ ਕਿ ਇਹਦੇ ਉੱਤੇ ਜਿਹੜਾ ਕਾਫੀ ਬੈਨ ਹੋਇਆ ਅਬੋਰਸ਼ਨ ਸੁਪਰੀਮ ਕੋਰਟ ਨੇ, ਜਿਹੜਾ ਰੋ ਵਰਸਸ ਵੇਡ ਮਾਮਲਾ ਸੀ, ਉਸ ਮਾਮਲੇ ਦੇ ਵਿੱਚ ਜਿਹੜੇ ਜਸਟਿਸਸ ਨੇ ਉਹ ਇਸ ਗੱਲ ਦੇ ਉੱਤੇ ਵੀ ਐਗਰੀ ਹੋਏ ਆ ਕਿ ਇਹਨੂੰ ਬ੍ਰੌਡਰ ਤਰੀਕੇ ਦੇ ਨਾਲ ਇਸ ਦਵਾਈ ਨੂੰ ਰਿਵਿਊ ਕੀਤਾ ਜਾਊਗਾ। ਇੱਕ ਟੈਕਸਸ ਦੇ ਵਿੱਚ ਜਿਹੜੀ ਪ੍ਰੈਗਨੈਂਟ ਔਰਤ ਆ, ਇਸ ਹਫਤੇ ਦੇ ਵਿੱਚ ਉਹ ਇਸ ਕੇਸ ਦੇ ਵਿੱਚ ਲੀਗਲ ਬੈਟਲ ਹਾਰ ਗਈ ਸੀ ਕਿ ਮੈਂ ਆਪਣੀ ਪ੍ਰੈਗਨੈਂਸੀ ਨੂੰ ਐਂਡ ਕਰਨਾ ਆ ਤੇ ਫਿਰ ਉਹ ਅਬੋਰਸ਼ਨ ਨਹੀਂ ਹੋ ਸਕਿਆ ਸੀ। ਪਿਛਲੇ ਹਫਤੇ ਕੈਂਟਕੀ ਦੀ ਇੱਕ ਔਰਤ ਜਿਹੜੀ ਆ, ਉਹ ਕੋਰਟ ਦੇ ਵਿੱਚ ਗਈ ਸੀ, ਸਟੇਟ ਅਬੋਰਸ਼ਨ ਰੈਸਟ੍ਰਿਕਸ਼ਨ ਨੂੰ ਵਾਇਓਲੇਟ ਕਰਨ ਦਾ ਜਿਹੜਾ ਉਹਦੇ ਕਹਿੰਦੀ ਸੀ ਵੀ ਮੇਰੇ ਸੰਵਿਧਾਨਕ ਹੱਕ ਆ ਮੇਰੇ ਪ੍ਰਾਈਵੇਸੀ ਦਾ, ਉਹ ਵੀ ਹਾਰ ਗਈ ਸੀ। ਕੱਲ ਪਰਸੋਂ ਹੀ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਸੀ ਕਿ ਜਿੱਥੇ ਇੱਕ ਔਰਤ ਇਹ ਕਹਿ ਰਹੀ ਆ ਕਿ ਉਹਨੂੰ ਇਹ ਪਤਾ ਲੱਗ ਚੁੱਕਿਆ, ਜਿਹੜੇ ਟੈਸਟ ਉਹਦੇ ਹੋਣੇ ਆ, ਉਹਦੇ ਬੱਚੇ ਦੇ ਟੈਸਟ ਹੋਏ ਆ, ਉਹਨਾਂ ਟੈਸਟਾਂ ਦੇ ਵਿੱਚੋਂ ਪਤਾ ਲੱਗ ਚੁੱਕਿਆ ਕਿ ਉਹਦਾ ਬੱਚਾ ਠੀਕ ਨਹੀਂ ਹੈ। ਇਹ ਵੀ ਪਤਾ ਲੱਗ ਚੁੱਕਿਆ ਵੀ ਉਹਨੇ ਬਚਣਾ ਨਹੀਂ ਹੈ, ਹੋ ਸਕਦਾ ਸਟਿਲ ਬਰਥ ਹੋਵੇ। ਇਹਦਾ ਵੀ ਪਤਾ ਲੱਗ ਚੁੱਕਿਆ ਕਿ ਉਸ ਬੱਚੇ ਨੂੰ ਕੁੱਖ ਵਿੱਚ ਰੱਖਣ ਦਾ ਮਤਲਬ ਆ ਕਿ ਉਹਦੀ ਬਾਡੀ ਦਾ ਅੱਗਿਓਂ ਵੀ ਜਿਹੜਾ ਲਾਸ ਹੋ ਸਕਦਾ ਜਾਂ ਨੁਕਸਾਨ ਹੋ ਸਕਦਾ, ਪਰ ਫਿਰ ਵੀ ਉਹਨੂੰ ਆਗਿਆ ਨਹੀਂ ਦਿੱਤੀ ਗਈ ਸੀ। ਹੁਣ ਕਿੱਥੇ ਲੀਗਲ ਆ ਤੇ ਕਿੱਥੇ ਲੀਗਲ ਨਹੀਂ ਆ, ਡੈਮੋਕਰੈਟਸ ਨੇ ਇਹਨੂੰ ਕੈਪੀਟਲਾਈਜ਼ ਕਰਨ ਦੀ ਬੈਕਲੈਸ਼ ਜਿਹੜਾ ਸੀਗਾ ਇਹਦੇ ਉੱਤੇ ਉਹਦੀ ਕੋਸ਼ਿਸ਼ ਕੀਤੀ ਸੀ। ਸੁਪਰੀਮ ਕੋਰਟ ਨੇ ਜਿਹੜਾ ਪਹਿਲਾਂ ਹੀ ਡਿਸੀਜਨ ਸੀਗਾ ਰੋ ਵਾਲਾ, ਉਹਨੂੰ ਜਿਹੜਾ ਓਵਰਟਰਨ ਕੀਤਾ ਸੀ 50 ਸਾਲ ਪਹਿਲਾਂ, ਉਹ ਵੱਖਰੇ ਤਰੀਕੇ ਨਾਲ ਸਾਹਮਣੇ ਆਇਆ ਸੀ। ਤੇ ਹੁਣ ਅਮਰੀਕਾ ਦੇ ਵਿੱਚ ਜਿਹੜਾ ਮਤਲਬ ਅਬੋਰਸ਼ਨ ਦੇ ਉੱਤੇ ਲੜਾਈ ਆ, ਉਹ ਕਿਉਂਕਿ ਲੰਬੇ ਸਮੇਂ ਤੋਂ ਚੱਲੀ ਆ ਰਹੀ ਆ, ਤੇ ਇਸ ਵੇਲੇ ਇਸ ਦਵਾਈ ਨੂੰ ਲੈ ਕੇ ਇੱਕ ਵਾਰੀ ਫੇਰ ਰਾਜਨੀਤੀ ਕੀਤੀ ਜਾ ਰਹੀ ਆ। ਇਹ ਜਿਹੜੀ ਦਵਾਈ ਮਿਫੇਪ੍ਰਿਸਟੋਨ, ਦੋ ਡਰੱਗਸ ਨੇ, ਉਹਨਾਂ ਦੇ ਵਿੱਚੋਂ ਇੱਕ ਆ ਤੇ ਜਿਹੜੀ ਇਕੱਠੀਆਂ ਕੰਮ ਕਰਦੀਆਂ ਪ੍ਰੈਗਨੈਂਸੀ ਨੂੰ ਖਤਮ ਕਰਨ ਲਈ। US Food and Drug Administration ਨੇ ਇਹਨੂੰ 10 ਹਫ਼ਤੇ ਹੁੰਦੇ, ਜਦੋਂ ਬੱਚਾ ਠਹਿਰਨ ਤੱਕ ਜਿਹੜੀ ਜੈਸਟੇਸ਼ਨ ਹੁੰਦੀ ਆ, ਉਦੋਂ ਤੱਕ ਇਹਦੀ ਆਗਿਆ ਦਿੱਤੀ ਆ। ਪਹਿਲੀ ਵਾਰੀ ਇਹਨੂੰ 1988 ਦੇ ਵਿੱਚ ਅਪਰੂਵ ਕੀਤਾ ਸੀ ਫਰਾਂਸ ਦੇ ਵਿੱਚ, ਅਮਰੀਕਾ ਦੇ ਵਿੱਚ ਇਹਨੂੰ 23 ਸਾਲ ਪਹਿਲਾਂ ਸੰਨ 2000 ਦੇ ਵਿੱਚ ਅਪਰੂਵ ਕੀਤਾ ਸੀ। ਫਿਰ ਉਹਦੇ ਉੱਤੇ ਅੱਗੇ ਜਿਹੜੀਆਂ ਰਿਸਰਚਸ ਆਈਆਂ, ਉਹਨਾਂ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਤੇ ਇਹਦੇ ਸੰਬੰਧੀ ਜਿਹੜਾ ਵਾਦ ਸੀ, ਉਹ ਵਾਦ ਵਿਵਾਦ ਸੀ, ਉਹ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਬੋਰਸ਼ਨ ਦਾ ਵਾਦ ਵਿਵਾਦ ਬਹੁਤ ਜ਼ਿਆਦਾ ਸੀ ਅਮਰੀਕਾ ਦੇ ਵਿੱਚ, ਤੇ ਇਹਦੇ ਉੱਤੇ ਵੀ ਗੱਲਬਾਤ ਜਿਹੜੀ ਆ ਉਹ ਕਾਫੀ ਹੋਈ ਤੇ ਹਜੇ ਤੱਕ ਉਸੇ ਤਰੀਕੇ ਦੇ ਨਾਲ ਚੱਲ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹਦੇ ਉੱਤੇ ਜਿਹੜੇ ਕੀ ਫੈਸਲਾ ਦਿੰਦੇ ਆ, ਉਹ ਜਿਹੜੀ ਗੱਲਬਾਤ ਆ ਸਾਹਮਣੇ ਆਊਗੀ ਕਿ ਇਹਨਾਂ ਦਾ ਕਨਫਲਿਕਟ ਆਪਸ ਦੇ ਵਿੱਚ ਕੀ ਆ ਤੇ ਇਹ ਦਵਾਈ ਕਦੋਂ ਲਈ ਜਾ ਸਕਦੀ, ਕੀ ਲੇਟਰ ਸਟੇਜ ਦੇ ਉੱਤੇ ਵੀ ਲਈ ਜਾ ਸਕਦੀ ਹੈ, ਇਹਨੂੰ ਮੇਲ ਵੀ ਕੀਤਾ ਜਾ ਸਕਦਾ ਹੈ ਜਾਂ ਡਾਕਟਰ ਤੋਂ ਬਿਨਾਂ ਕੋਈ ਹੋਰ ਜਿਹੜਾ ਮੈਡੀਕਲ ਪ੍ਰੋਫੈਸ਼ਨਲ ਆ ਉਹ ਵੀ ਇਹਨੂੰ ਪ੍ਰਸਕ੍ਰਾਈਬ ਕਰ ਸਕਦਾ ਆ ਜਾਂ ਨਹੀਂ ਕਰ ਸਕਦਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਵਿਵਾਦ, ਜਿਹੜਾ ਵਾਦ ਵਿਵਾਦ ਆ, ਸਾਹਮਣੇ ਆਊਗਾ। ਅਗਲੀ ਗੱਲਬਾਤ ਦੋਸਤੋ ਜੈਂਡਰ ਅਫਰਮੇਸ਼ਨ ਕੇਅਰ ਬਾਰੇ ਆ, ਅਫਰਮਿੰਗ ਕੇਅਰ ਬਾਰੇ ਆ। ਓਹਾਇਓ ਦੇ ਵਿੱਚ ਜਿਹੜੇ ਲੈਜਿਸਲੇਟਰ ਨੇ, ਇਹਨਾਂ ਨੇ ਕੱਲ ਇੱਕ ਬਿੱਲ ਪਾਸ ਕੀਤਾ ਜੈਂਡਰ ਅਫਰਮਿੰਗ ਕੇਅਰ ਬਾਰੇ, ਜਿਹੜੇ ਮਾਈਨਰਸ ਨੇ, ਨਾਬਾਲਗ ਨੇ, 18 ਸਾਲ ਤੋਂ ਘੱਟ ਆ, ਤੇ ਜਿਹੜਾ 20 ਤੋਂ ਜ਼ਿਆਦਾ ਸਟੇਟਾਂ ਦੇ ਵਿੱਚ ਲਗਭਗ ਇੱਦਾਂ ਦੀਆਂ ਰੈਸਟ੍ਰਿਕਸ਼ਨਸ ਪਿਛਲੇ 2 ਸਾਲਾਂ ਦੇ ਵਿੱਚ ਪਾਸ ਕੀਤੀਆਂ ਗਈਆਂ। ਇਹ ਕੀ ਮਾਮਲਾ ਆ? ਅਮਰੀਕਾ ਦੇ ਵਿੱਚ ਇਸ ਵੇਲੇ ਜਿਹੜਾ ਦੂਜਾ ਵੱਡਾ ਮੁੱਦਾ ਇਹ ਚੱਲ ਰਿਹਾ ਆ ਕਿ ਜਿਹੜੇ ਮਾਈਨਰ ਨੇ, ਜਿਹੜੇ 18 ਸਾਲ ਤੋਂ ਘੱਟ ਉਮਰ ਵਾਲੇ ਆ, ਕੀ ਉਹਨਾਂ ਦੇ ਕੋਲ ਇਹ ਅਧਿਕਾਰ ਹੋਣਾ ਚਾਹੀਦਾ ਜਾਂ ਉਹਨਾਂ ਦੀ ਇਸ ਕਿਸਮ ਦੀ ਕੇਅਰ ਕੀਤੀ ਜਾਣੀ ਚਾਹੀਦੀ ਆ, ਜਾਂ ਕੀ ਉਹਨਾਂ ਦੇ ਮਾਪਿਆਂ ਦੀ ਕਨਸੈਂਟ ਇਸ ਮਾਮਲੇ ਦੇ ਵਿੱਚ ਹੋਣੀ ਚਾਹੀਦੀ ਹੈ ਜੇ ਉਹ ਜੈਂਡਰ ਨੂੰ ਲੈ ਕੇ ਕੋਈ ਆਪਣਾ ਫੈਸਲਾ ਲੈਂਦੇ। ਜੈਂਡਰ ਨੂੰ ਲੈ ਕੇ ਆਪਣਾ ਫੈਸਲਾ ਲੈਣ ਦਾ ਮਤਲਬ ਇਹ ਆ ਵੀ ਜੇ ਕੋਈ ਕੁੜੀ ਆ, ਉਹ ਇਹ ਕਹਿੰਦੀ ਆ ਵੀ ਮੈਂ ਮੁੰਡਾ ਬਣਨਾ ਤੇ ਸਰਜਰੀ ਕਰਵਾ ਕੇ ਤੇ ਹਾਰਮੋਨ ਥੈਰੇਪੀ ਤੇ ਉਹ ਸਾਰਾ ਕੁਝ, ਤੇ ਜਾਂ ਕੋਈ ਮੁੰਡਾ ਆ, ਉਹ ਕਹਿੰਦਾ ਵੀ ਮੈਂ ਕੁੜੀ ਬਣਨਾ, ਪਰ ਬਾਲਗ ਉਹ ਹੈ ਨਹੀਂਗੇ, ਹੈ ਅਜੇ ਨਾਬਾਲਗ ਨੇ, ਉਹਨਾਂ ਨੂੰ ਇਹ ਸਹੂਲਤ ਦੇਣੀ ਆ ਜਾਂ ਨਹੀਂ ਦੇਣੀ? 20 ਤੋਂ ਜ਼ਿਆਦਾ ਸਟੇਟਾਂ ਜਿਹੜੀਆਂ ਰੈਸਟ੍ਰਿਕਸ਼ਨਸ ਲਾ ਚੁੱਕੀਆਂ ਵੀ ਇਹ ਨਹੀਂ ਆ। ਸੋ ਜੇ ਇਹ ਬਿੱਲ ਜਿਹੜਾ ਸਾਈਨ ਹੋ ਜਾਂਦਾ ਤੇ ਮੁੜ ਕੇ ਕਾਨੂੰਨ ਬਣ ਜਾਂਦਾ ਆ, ਤੇ ਇਹਦੇ ਨਾਲ ਪੂਰੀ ਸਟੇਟ ਦੇ ਵਿੱਚ, ਓਹਾਇਓ ਦੇ ਵਿੱਚ ਇਹਦਾ ਅਸਰ ਪਊਗਾ। ਜਿਹੜੀਆਂ ਕੁਝ ਫੈਮਲੀਜ਼ ਨੇ ਟਰਾਂਸਜੈਂਡਰ ਯੂਥ ਦੀਆਂ ਸਟੇਟ ਦੇ ਵਿੱਚ ਜਿਹੜੀਆਂ ਰਹਿ ਰਹੀਆਂ ਨੇ, ਤੇ ਉਹ ਫਿਰ ਓਹਾਇਓ ਦੇ ਵਿੱਚ ਕਿੱਦਾਂ ਜਾਂਦੀਆਂ ਟਰੈਵਲ ਕਰਕੇ, ਤੇ ਜੈਂਡਰ ਅਫਰਮਿੰਗ ਕੇਅਰ ਉੱਥੇ ਕਿਸ ਤਰ੍ਹਾਂ ਦੀ ਹੁੰਦੀ ਆ, ਉਹਨਾਂ ਨੂੰ ਜਿਹੜੀਆਂ ਕੁਛ ਨਾ ਕੁਛ ਆਪਸ਼ਨਸ ਦੇਖਣੀਆਂ ਪੈਣਗੀਆਂ। ਹੁਣ ਰੌਲਾ ਇਹ ਆ, ਇਸ ਸਟੇਟ ਦੇ ਵਿੱਚ ਬੈਨ ਦਾ ਜੈਂਡਰ ਅਫਰਮਿੰਗ ਕੇਅਰ ਦਾ ਕੀ ਪਊਗਾ? ਕੁਛ ਸਟੇਟਾਂ ਜਿਹੜੀਆਂ ਉਹ ਇਸ ਗੱਲ ਨੂੰ ਮੰਨਦੀਆਂ ਕਿ ਤੁਹਾਡੇ ਬਰਥ ਸਰਟੀਫਿਕੇਟ ਦੇ ਉੱਤੇ ਤੁਹਾਡਾ ਜੈਂਡਰ ਕੀ ਸੀ, ਅਸੀਂ ਉਹਨੂੰ ਹੀ ਮੰਨਦੇ ਆ। ਮਤਲਬ ਭਾਵੇਂ ਛੋਟੀ ਜਿਹੀ ਗੱਲ ਵਾਸ਼ਰੂਮ ਯੂਜ਼ ਕਰਨ ਦੀ ਹੋਵੇ ਵੀ ਇਹਨੇ ਮੇਲ ਵਾਸ਼ਰੂਮ 'ਚ ਜਾਣਾ ਜਾਂ ਫੀਮੇਲ ਵਾਸ਼ਰੂਮ 'ਚ ਜਾਣਾ। ਕੁਛ ਸਟੇਟਾਂ ਕਹਿੰਦੀਆਂ ਵੀ ਤੁਸੀਂ ਕੀ ਆ, ਮੁੰਡਾ ਆ ਜਾਂ ਕੁੜੀ ਆ, ਇਹਦਾ ਫੈਸਲਾ ਅਸੀਂ ਇਸ ਗੱਲ ਤੋਂ ਕਰਾਂਗੇ ਕਿ ਜਦੋਂ ਤੁਹਾਡਾ ਜਨਮ ਹੋਇਆ ਸੀ ਉਸ ਵੇਲੇ ਡਾਕਟਰ ਨੇ ਤੁਹਾਨੂੰ ਕੀ ਕਿਹਾ ਸੀ। ਜੇ ਤੇ ਡਾਕਟਰ ਨੇ ਬਰਥ ਸਰਟੀਫਿਕੇਟ ਦੇ ਵਿੱਚ ਜਾਂ ਤੁਹਾਡੇ ਲਿਖਿਆ ਵੀ ਇਹ ਕੁੜੀ ਆ, ਤੇ ਇਹਦਾ ਮਤਲਬ ਉਹ ਕੁੜੀ ਹੀ ਮੰਨਦੇ ਆ ਉਹਨੂੰ, ਤੇ ਮੁੰਡੇ ਨੂੰ ਮੁੰਡਾ ਹੀ ਮੰਨਦੇ ਆ, ਭਾਵੇਂ ਤੁਸੀਂ ਬਾਅਦ ਦੇ ਵਿੱਚ ਆਪਣਾ ਜਿਹੜਾ ਸੈਕਸ ਚੇਂਜ ਕਰਵਾ ਲੈਂਦੇ ਆ ਜਾਂ ਕੁਝ ਵੀ ਜਿਹੜਾ ਕਰਦੇ ਆ। ਉਹ ਹੁਣ ਉਹਨਾਂ ਸਟੇਟਾਂ ਦੇ ਵਿੱਚ ਇਸ ਚੀਜ਼ ਦੀ ਦਿੱਕਤ ਆ। ਤੇ ਹੁਣ ਜਿਹੜੇ ਅਡੋਲੋਸੈਂਟਸ ਨੇ, ਕਿਉਂਕਿ ਜੋ ਐਕਸਪੈਰੀਮੈਂਟੇਸ਼ਨ ਐਕਟ ਤੋਂ ਲੈ ਕੇ ਸੇਫ ਐਕਟ ਤੱਕ ਪ੍ਰੋਹਿਬਿਟ ਕਰਦੇ ਆ, ਇਸ ਚੀਜ਼ ਨੂੰ ਰੋਕਦੇ ਆ ਵੀ ਹਾਰਮੋਨ ਥੈਰੇਪੀ ਨਹੀਂ ਦਿੱਤੀ ਜਾ ਸਕਦੀ ਜਾਂ ਪਿਊਬਰਟੀ ਬਲੋਕਰ ਜਾਂ ਜਿਹੜੇ ਜੈਂਡਰ ਅਸਾਈਨਮੈਂਟ ਸਰਜਰੀ ਆ 18 ਸਾਲ ਤੋਂ ਘੱਟ ਉਮਰ ਵਾਲਿਆਂ ਦੀ ਨਹੀਂ ਕੀਤੀ ਜਾ ਸਕਦੀ। ਤੇ ਇਹਨੂੰ ਸਪਾਂਸਰ ਕੀਤਾ ਜਿਹੜਾ ਸਟੇਟ ਹਾਊਸ ਮੈਂਬਰ ਗੈਰੀ ਕਲਿੱਕ ਨੇ, ਉਹਨਾਂ ਨੇ ਜਿਹੜੀ ਨਿਊਜ਼ ਬਿਊਰੋ ਨੂੰ ਇਹ ਗੱਲਬਾਤ ਦੱਸੀ ਆ ਕਿ ਇਹਦੇ ਨਾਲ ਜਿਹੜਾ ਕਲਚਰ ਵਾਰ ਆ ਉਹ ਤੇ ਪਰ ਮਤਲਬ ਇਹ ਕਲਚਰਲ ਵਾਰ ਬਾਰੇ ਨਹੀਂ ਆ, ਅਸਲ 'ਚ ਮੈਡੀਕਲ ਐਥਿਕਸ ਬਾਰੇ ਆ ਕਿ ਤੁਹਾਡਾ ਘੱਟੋ ਘੱਟ ਪਤਾ ਤਾਂ ਹੋਣਾ ਚਾਹੀਦਾ ਨਾ ਵੀ ਤੁਹਾਡਾ ਜੈਂਡਰ ਹੈ ਕੀ ਆ। ਤੇ ਜਿਹੜੀਆਂ ਟਰਾਂਸਜੈਂਡਰ ਗਰਲਜ਼ ਨੇ ਉਹਨਾਂ ਨੂੰ ਸਪੋਰਟਸ ਦੇ ਵਿੱਚ ਖੇਡਣ ਤੋਂ ਰੋਕਣ ਦੇ ਲਈ ਹਾਈ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਜੇ ਇਹ ਪਾਸ ਹੋ ਜਾਂਦਾ ਓਹਾਇਓ ਸਟੇਟ ਦੇ ਵਿੱਚ 24-8 ਦੇ ਨਾਲ, ਤੇ ਜਿਹੜਾ ਓਹਾਇਓ ਹਾਊਸ ਦੇ ਵਿੱਚ, ਓਹਾਇਓ ਸੈਨੇਟ ਦੇ ਵਿੱਚ 24-8 ਨਾਲ ਤੇ ਹਾਊਸ ਦੇ ਵਿੱਚ 61-21 ਨਾਲ ਪਾਰਟੀ ਲਾਈਨ ਦੇ ਉੱਤੇ ਜਿਹੜਾ ਪਾਸ ਹੋ ਗਿਆ ਆ। ਹੁਣ ਇਹ ਡਿਬੇਟ ਦੇ ਵਿੱਚ ਰੌਲਾ ਇਹ ਆ ਕਿ ਜਿਹੜੀਆਂ ਦੋਵੇਂ ਪਾਸੇ ਨੇ ਇਸ ਇਸ਼ੂ ਦੇ, ਉਹਨਾਂ ਨੂੰ ਦੇਖੇ ਜਾ ਰਹੇ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਜਿਹੜਾ ਵੱਡਾ ਇੰਪੈਕਟ ਆ ਉਹ ਪਊਗਾ। ਬਿੱਲ ਹੁਣ ਜਿਹੜਾ ਗਵਰਨਰ ਮਾਈਕ ਡਿਵਾਈਨ ਦੇ ਕੋਲ ਜਾਊਗਾ ਤੇ ਉਹ ਸਿਗਨੇਚਰ ਕਰਨਗੇ। ਤੇ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਇਹਦੇ ਉੱਤੇ ਕੋਈ ਵੀ ਆਪਣੀ ਪੋਜੀਸ਼ਨ ਨਹੀਂ ਲੈਣੀ ਜਦੋਂ ਤੱਕ ਕਿ ਇੱਥੇ ਮੇਰੇ ਡੈਸਕ ਤੇ ਇੱਕ ਨਹੀਂ ਆਉਂਦਾ। ਜਿਹੜੇ ਰਿਪਬਲਿਕਨਸ ਨੇ, ਜਿਹੜੇ ਕਿ ਸੁਪਰ ਮੈਜੋਰਿਟੀ ਦੇ ਵਿੱਚ ਨੇ ਇਸ ਲੈਜਿਸਲੇਚਰ ਦੇ ਵਿੱਚ, ਉਹ ਓਵਰਰਾਈਡ ਕਰ ਸਕਦੇ ਆ ਵੀਟੋ ਦੇ ਨਾਲ। ਸੋ ਦੇਖੋ ਉਹ ਕੀ ਫੈਸਲਾ ਲੈਂਦੇ ਆ ਤੇ ਕੀ ਇਹਦੇ ਨਾਲ ਵਾਪਰਦਾ ਆ। ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਕਈ ਇਦਾਂ ਦੇ ਕੇਸ ਸਾਹਮਣੇ ਆਏ ਆ ਜਿਨ੍ਹਾਂ ਦੇ ਵਿੱਚ ਖਾਸ ਕਰ ਸਪੋਰਟਸ ਦੇ ਵਿੱਚ ਜਾ ਕੇ ਜਿਹੜਾ ਮੁੰਡਾ ਆ ਉਹ ਕੁੜੀ ਬਣ ਗਈ ਤੇ ਹੁਣ ਉਹ ਪਾਰਟੀਸਪੇਟ ਜਾ ਕੇ ਜਦੋਂ ਕੁੜੀਆਂ ਦੇ ਵਿੱਚ ਕਰ ਰਹੀ ਆ ਤੇ ਉਹਦਾ ਜਿਹੜਾ ਰਿਜ਼ਲਟ ਬਹੁਤ ਵੱਖਰੇ ਆ ਰਹੇ ਆ। ਇਸ ਗੱਲ ਨੂੰ ਲੈ ਕੇ ਕਾਫੀ ਵਿਵਾਦ ਪਿਛਲੇ ਸਮੇਂ ਦੇ ਵਿੱਚ ਹੋਇਆ ਸੀ। ਅਗਲੀ ਗੱਲ ਬਾਤ ਦੋਸਤੋ ਫੈਡਰਲ ਰਿਜ਼ਰਵ ਬਾਰੇ। ਫੈਡਰਲ ਰਿਜ਼ਰਵ ਨੇ ਬੁੱਧਵਾਰ ਨੂੰ ਇੰਟਰਸਟ ਰੇਟ ਓਨੇ ਹੀ ਰੱਖਿਆ ਲਗਾਤਾਰ ਤੀਜੀ ਵਾਰੀ, ਤੇ ਜਿਹੜੇ ਹੁਣ ਕਹਿੰਦੇ ਆ ਕਿ ਅਗਲੇ ਸਾਲ ਇਹਦੇ ਤਿੰਨ ਕੱਟਸ ਇਹਦੇ ਵਿੱਚ ਲਾਏ ਜਾ ਸਕਦੇ ਤੇ ਉਹਦੇ ਤੋਂ ਜ਼ਿਆਦਾ ਵੀ ਮਤਲਬ ਇੰਟਰਸਟ ਰੇਟ ਥੱਲੇ ਆ ਸਕਦੇ ਆ। ਇਨਫਲੇਸ਼ਨ ਦਾ ਰੇਟ ਈਜ਼ ਹੋ ਰਿਹਾ ਆ ਤੇ ਇਕਨੋਮੀ ਜਿਹੜੀ ਆ ਉਹ ਪਾਲਿਸੀ ਮੇਕਰ ਆ ਫੈਡਰਲ ਜਿਹੜੇ ਇਸ ਮਾਮਲੇ ਦੇ ਉੱਤੇ ਓਪਨ ਮਾਰਕੀਟ ਕਮੇਟੀ ਆ, ਉਹਨਾਂ ਨੇ ਵੋਟ ਕੀਤੀ ਆ ਤੇ ਬੈਂਚਮਾਰਕ ਓਵਰਨਾਈਟ ਬੋਰੋਇੰਗ ਰੇਟ ਜਿਹੜੀ ਟਾਰਗੇਟਡ ਰੇਂਜ ਹੈ ਇਹਨਾਂ ਨੇ 5.25 ਤੋਂ 5.55 ਦੇ ਵਿੱਚ ਰੱਖਣ ਦੀ ਗੱਲਬਾਤ ਕੀਤੀ ਹੈ। ਡਿਸੀਜਨ ਜਿਹੜਾ ਆ ਕਿ ਹੋਲਡ ਦੇ ਉੱਤੇ ਹੀ ਰਹਿਣਾ ਆ ਵੀ ਇਹ ਵਧਾਉਣੇ ਨਹੀਂ। ਕਮੇਟੀ ਮੈਂਬਰ ਨੇ ਇਹ ਵੀ ਦੱਸਿਆ ਆ ਕਿ ਘੱਟੋ ਘੱਟ ਤਿੰਨ ਜਿਹੜੇ ਰੇਟ ਕੱਟ ਨੇ ਇਹਦੇ ਉੱਤੇ ਉਹ ਹੋਣਗੇ ਤੇ ਇਹ ਮਾਰਕੀਟ ਜਿਹੜੀ ਇਸ ਤਰੀਕੇ ਦੇ ਨਾਲ ਫਿਰ ਦੇਖੀ ਜਾਊਗੀ। ਮਾਰਕੀਟ ਬਾਰੇ ਐਂਟੀਸਪੇਟ ਵੀ ਕੀਤਾ ਜਾ ਰਿਹਾ ਆ ਕਿ ਜਦੋਂ ਕਿ 11 ਵਾਰੀ ਵਾਧੇ ਕੀਤੇ ਗਏ ਸੀ ਤੇ ਜਿਹੜਾ ਫੈਡਰਲ ਰਿਜ਼ਰਵ ਦਾ ਰੇਟ ਸੀ ਇਹਦੇ ਹਾਈਐਸਟ ਲੈਵਲ ਦੇ ਉੱਤੇ ਪਿਛਲੇ 22 ਸਾਲਾਂ ਦੇ ਵਿੱਚ ਪਹੁੰਚ ਗਿਆ, ਤੇ ਜਿਹੜੀ ਅਨਸਰਟਨਟੀ ਹੈ ਇਹਦੇ ਬਾਰੇ ਕਿ ਕਿੰਨੀ ਜਿਹੜੀ FOMC ਆ ਉਹ ਇਸ ਪਾਲਿਸੀ ਦੇ ਉੱਤੇ ਜਾ ਸਕਦੀ ਆ, ਇਸ ਡਿਸੀਜਨ ਦੇ ਉੱਤੇ ਵੀ ਜਿਹੜੀ ਗੱਲਬਾਤ ਕੀਤੀ ਗਈ ਆ। ਜਿਹੜਾ ਇੰਡਸਟਰੀਅਲ ਐਵਰੇਜ ਆ ਉਹ 400 ਪੁਆਇੰਟ ਤੋਂ ਜ਼ਿਆਦਾ ਜੰਪ ਕੀਤੀ ਆ। ਬਾਕੀ ਦੁਨੀਆ ਵਾਂਗ ਅਮਰੀਕਾ ਦੇ ਵਿੱਚ ਵੀ ਇਸ ਮਾਮਲੇ ਦੇ ਉੱਤੇ ਜਿਹੜੀ ਨਿਗਾਹ ਟਿਕੀ ਸੀ ਸਾਰੇ ਲੋਕਾਂ ਦੀ ਕਿ ਹੁਣ ਫੈਡਰਲ ਰਿਜ਼ਰਵ ਕੀ ਕਰਦੀ ਆ, ਇੰਟਰਸਟ ਰੇਟ ਵਧਾਉਂਦੀ ਆ, ਘਟਾਉਂਦੀ ਆ ਜਾਂ ਓਨਾ ਹੀ ਰੱਖਦੀ ਆ। ਜਿਹੜੇ ਇਸ ਮਾਮਲੇ ਦੇ ਵਿੱਚ ਦੱਸਿਆ ਗਿਆ ਕਿ 4 ਕੱਟਸ 2025 ਦੇ ਵਿੱਚ ਜਾਂ ਫੁੱਲ ਪਰਸੈਂਟੇਜ ਪੁਆਇੰਟ ਦਾ ਕੱਟ ਕੀਤਾ ਜਾਊਗਾ, ਤਿੰਨ ਤੋਂ ਜ਼ਿਆਦਾ ਜਿਹੜੀਆਂ ਰਿਡਕਸ਼ਨਸ ਨੇ 2026 ਦੇ ਵਿੱਚ, ਤੇ ਫੈਡ ਫੰਡ ਰੇਟ ਜਿਹੜਾ ਆ ਲਗਭਗ 2% ਤੋਂ ਲੈ ਕੇ 2.25% ਦੇ ਵਿੱਚ ਵਿੱਚ ਆ ਸਕਦਾ ਆ। ਤੇ ਇਹ ਜਿਹੜੀ ਕੰਸੀਡਰੇਬਲ ਡਿਸਪਰਸ਼ਨ ਆ ਇਹਦੇ ਵਿੱਚ ਪਹਿਲੇ 2 ਸਾਲਾਂ ਦੇ ਵਿੱਚ ਵਿੱਚ ਇਹ ਦੱਸੀ ਜਾ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਸਮੱਸਿਆ ਇਹ ਸੀ ਕਿ ਜਦੋਂ ਕਰੋਨਾ ਆਇਆ ਸੀ, ਉਸ ਵੇਲੇ ਇਕਨੋਮੀ ਨੂੰ ਚਲਾਉਣ ਦੇ ਲਈ ਇੰਟਰਸਟ ਰੇਟ ਥੱਲੇ ਲੈ ਆਉਂਦੇ ਸੀ ਤੇ ਹੁਣ ਦੁਬਾਰਾ ਜਿਹੜੇ ਆ ਉਹ ਇੰਟਰਸਟ ਰੇਟ ਉੱਪਰ ਲੈ ਕੇ ਆਏ ਸੀ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਸੀ। ਤੇ ਹੁਣ ਜਦੋਂ ਮਹਿੰਗਾਈ ਹੌਲੀ ਹੌਲੀ ਕਾਬੂ ਦੇ ਵਿੱਚ ਆ ਰਹੀ ਆ ਤੇ ਜਿੱਦਾਂ ਕੱਲ੍ਹ ਇਹਨਾਂ ਨੇ ਇਹਨੂੰ ਹੋਲਡ ਕੀਤਾ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਲੱਗਦਾ ਕਿ ਇਹਨੂੰ ਹੋਲਡ ਕਰਨਗੇ ਤੇ ਹੌਲੀ ਹੌਲੀ ਜਿਹੜੇ ਆ ਇਹ ਇੰਟਰਸਟ ਰੇਟ ਆ ਉਹ ਘਟਾਏ ਜਾਣਗੇ ਤੇ ਉਹਦੇ ਨਾਲ ਜਿਹੜੀ ਮਹਿੰਗਾਈ ਆ ਤੇ ਦੂਜੀਆਂ ਚੀਜ਼ਾਂ ਆ ਉਹ ਬੈਲੈਂਸ ਦੇ ਵਿੱਚ ਆ ਜਾਣਗੀਆਂ। ਨਾ ਤੇ ਸਪਲਾਈ ਓਨੀ ਜ਼ਿਆਦਾ ਹੋਊਗੀ ਤੇ ਨਾ ਹੀ ਜਿਹੜੀ ਆ ਉਹਦੀ ਜਿਹੜੀ ਮੰਗ ਆ ਉਹ ਸਪਲਾਈ ਨੂੰ ਓਨੀ ਜ਼ਿਆਦਾ ਕ੍ਰਾਸ ਕਰ ਜੂਗੀ। 2% ਦੇ ਨੇੜੇ ਤੇੜੇ ਜਿਹੜੀ ਇਨਫਲੇਸ਼ਨ ਰਹੂਗੀ ਤੇ 2-2.25% ਦੇ ਨੇੜੇ ਤੇੜੇ ਇਹਨਾਂ ਨੇ ਇੰਟਰਸਟ ਰੇਟ ਰੱਖਣ ਦੀ ਗੱਲਬਾਤ ਕੀਤੀ ਆ। ਸੋ ਅਜੇ ਵਾਧਾ ਜਾਂ ਕੋਈ ਕਟੌਤੀ ਨਹੀਂ ਕੀਤੀ ਗਈ। ਦੋਸਤੋ, ਅਗਲੀ ਗੱਲਬਾਤ ਜਿਹੜੀ ਕਰਨੀ ਆ US import prices ਬਾਰੇ ਆ। ਅਮਰੀਕਾ ਦੀਆਂ ਆਯਾਤ ਕੀਮਤਾਂ ਦੇ ਵਿੱਚ ਲਗਾਤਾਰ ਦੂਜੇ ਮਹੀਨੇ ਦੇ ਵਿੱਚ ਨਵੰਬਰ ਦੇ ਵਿੱਚ ਕਮੀ ਦੱਸੀ ਜਾ ਰਹੀ ਆ, ਕਿਉਂਕਿ ਜਿਹੜੀ ਐਨਰਜੀ ਪ੍ਰੋਡਕਟਸ ਨੇ, ਮੋਟਰ ਵਹੀਕਲਸ ਨੇ, ਉਹਦੇ ਉੱਤੇ ਉਹਦੀ ਅਸਰ ਦੱਸਿਆ ਜਾ ਰਿਹਾ ਕਿ ਇੰਪੋਰਟ ਜਿਹੜੀ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਅਗਲੇ ਸਾਲ ਲੋਕਲ ਮਹਿੰਗਾਈ ਨੂੰ ਘੱਟ ਕਰਨ ਦੇ ਵਿੱਚ ਮਦਦ ਕਰ ਸਕਦੀ ਆ। ਇੰਪੋਰਟ ਪ੍ਰਾਈਸਿਸ 0.4% ਪਿਛਲੇ ਮਹੀਨੇ ਦੇ ਵਿੱਚ ਥੱਲੇ ਗਈਆਂ, ਜਿਹੜੀਆਂ labour department the bureau of labour statistics ਨੇ ਦੱਸਿਆ ਆ। ਅੱਜ ਜਿਹੜੀ ਜਾਣਕਾਰੀ ਉਹਨਾਂ ਨੇ ਦਿੱਤੀ ਆ, ਅਕਤੂਬਰ ਦੇ ਲਈ ਡਾਟਾ ਰਿਵਾਈਜ਼ ਕੀਤਾ ਗਿਆ ਤੇ ਜਿਹੜੇ ਪ੍ਰਾਈਸ ਆ ਉਹ 0.6% ਦੱਸਿਆ ਗਿਆ ਡਿਕਲਾਈਨ ਕੀਤੇ ਆ। ਅਕਤੂਬਰ ਦੇ ਡਾਟਾ ਵਿੱਚ ਦੱਸਿਆ ਗਿਆ ਕਿ ਪ੍ਰਾਈਸ ਜਿਹੜੇ ਰਿਵਾਈਜ਼ ਕੀਤੇ ਗਏ ਆ ਤੇ ਇਹ 0.6% ਥੱਲੇ ਨੂੰ ਗਏ ਆ, ਜਿਹੜੇ ਕਿ ਪਹਿਲਾਂ 0.8% ਡਿਕਲਾਈਨ ਦੱਸੇ ਜਾ ਰਹੇ ਸੀ। ਜਿਹੜਾ 12 ਮਹੀਨਿਆਂ ਦੇ ਵਿੱਚ ਆ ਨਵੰਬਰ ਤੱਕ ਇੰਪੋਰਟ ਪ੍ਰਾਈਸਿਸ 1.4% ਡ੍ਰੌਪ ਹੋਏ ਆ, 1.8% ਅਕਤੂਬਰ ਦੇ ਵਿੱਚ। ਜਿਹੜਾ ਐਨੂਅਲ ਇੰਪੋਰਟ ਪ੍ਰਾਈਸਿਸ ਨੇ ਉਹ ਹੁਣ ਲਗਾਤਾਰ 10 ਕੰਸੈਕਿਊਟਿਵ ਮਹੀਨਿਆਂ ਤੱਕ ਡ੍ਰੌਪ ਹੋਏ ਆ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।